ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਦਲੇ। ਜੇਕਰ ਤੁਹਾਡੇ ਕੋਲੇ ਕੋਈ ਗੱਡੀ ਜਾਂ ਫਿਰ ਹੋਰ ਵਾਹਨ ਹੈ ਤਾਂ ਤੁਸੀਂ ਉਸ ਦਾ ਟੈਕਸ ਵੀ ਭਰਿਆ ਹੋਵੇਗਾ। ਬਦਲੇ ਦੇ ਵਿੱਚ ਤੁਸੀਂ ਸਹੂਲਤਾਂ ਚਾਹੁੰਦੇ ਹੋ ਕਿ ਜਦੋਂ ਤੁਸੀਂ ਆਪਣਾ ਵਹੀਕਲ ਸੜਕ ਦੇ ਉੱਪਰ ਲੈ ਕੇ ਜਾਵੋ ਤਾਂ ਉਸ ਸਮੇਂ ਵਧੀਆ ਸੜਕ ਤੁਹਾਨੂੰ ਮਿਲੇ। ਪਰ ਸੋਚੋ, ਜੇਕਰ 2 ਜਾਂ 3 ਮਹੀਨੇ ਪਹਿਲਾਂ ਬਣੀ ਸੜਕ ਦੇ ਉੱਪਰ ਟੋਏ ਪੈ ਜਾਣ ਤੇ ਉਹ ਵੀ ਕਿਸੇ ਪੁਲ ਦੇ ਉੱਪਰ ਜਿੱਥੋਂ ਦੀ ਹੈਵੀ ਵਹੀਕਲ ਲੰਘਦੇ ਹੋਣ ਤੇ ਟ੍ਰੈਫਿਕ ਇੰਨਾ ਜ਼ਿਆਦਾ ਹੋਵੇ ਕਿ ਉੱਥੋਂ ਲੰਘਣ ਦੇ ਲਈ ਜਾਮ ਦੇ ਵਿੱਚ ਵੀ ਫਸਣਾ ਪੈਂਦਾ ਹੋਵੇ, ਤਾਂ ਸੋਚੋ ਫਿਰ ਤੁਹਾਡੇ ਟੈਕਸ ਦਾ ਪੈਸਾ ਕਿੱਥੇ ਜਾਂਦਾ ਹੋਵੇਗਾ। ਤਾਂ ਇੱਕ ਤਸਵੀਰ ਦਿਖਾਉਣ ਲੱਗੇ ਆ, ਲੁਧਿਆਣੇ ਦੇ ਪੁਲ ਦੀ ਤਸਵੀਰ ਆ। ਦੱਖਣੀ ਬਾਈਪਾਸ ਦੇ ਉੱਪਰ ਇਹ ਜੋ ਪੁਲ ਬਣਿਆ ਹੋਇਆ, ਉਸ ਪੁਲ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਜੇਕਰ ਇਸ ਪੁਲ ਦੀ ਗੱਲ ਕਰੀਏ ਤਾਂ ਇਸ ਦੀ ਮੁਰੰਮਤ ਹੋਈ ਨੂੰ ਅਜੇ ਸਿਰਫ 3 ਮਹੀਨੇ ਦੇ ਕਰੀਬ ਦਾ ਸਮਾਂ ਹੋਇਆ, ਪਰ ਉਸ ਦੇ ਬਾਵਜੂਦ ਇਹ ਹਾਲਾਤ ਦੇਖ ਸਕਦੇ ਹੋ। ਕੈਮਰੇ ਦੇ ਰਾਹੀਂ ਅਸੀਂ ਦਿਖਾਉਣ ਦੀ ਕੋਸ਼ਿਸ਼ ਵੀ ਕਰ ਰਹੇ ਹਾਂ ਕਿ ਇੱਕ ਟੋਆ ਜਿਹੜਾ ਇਸ ਪੁਲ ਦੇ ਵਿੱਚ ਪੈ ਚੁੱਕਿਆ ਵਾ। ਤਾਂ ਦੱਸ ਦਈਏ ਕਿ ਲੁਧਿਆਣਾ ਦੱਖਣੀ ਬਾਈਪਾਸ ਦੀ ਇਹ ਤਸਵੀਰ ਹੈ। ਜਦੋਂ ਤੁਸੀਂ ਦੁਰਾਹੇ ਵਾਲੀ ਸਾਈਡ ਤੋਂ ਲੁਧਿਆਣਾ ਵੇਰਕਾ ਪਲਾਂਟ ਵਾਲੀ ਸਾਈਡ ਨੂੰ ਆਉਂਦੇ ਹੋ ਜਾਂ ਫਿਰੋਜ਼ਪੁਰ ਰੋਡ ਦੇ ਉੱਪਰ ਆਉਂਦੇ ਹੋ ਤਾਂ ਤੁਸੀਂ ਇਸੇ ਬਾਈਪਾਸ ਨੂੰ ਯੂਜ਼ ਕਰਦੇ ਹੋ। ਤੇ ਇਸ ਬਾਈਪਾਸ ਦੀ ਜੇਕਰ ਗੱਲ ਕਰੀਏ ਤਾਂ ਜੋ ਰੇਲਵੇ ਲਾਈਨਾਂ ਦੇ ਉੱਪਰ ਪੁਲ ਬਣਿਆ ਵੇਰਕਾ ਪਲਾਂਟ ਦੇ ਬਿਲਕੁਲ ਨਜ਼ਦੀਕ, ਤਾਂ ਉਸ ਪੁਲ ਦੀਆਂ ਇਹ ਤਸਵੀਰਾਂ ਨੇ। ਜਵੱਦੀ ਪੁਲ ਵੀ ਕਿਹਾ ਜਾਂਦਾ। ਤਾਂ ਉਸ ਪੁਲ ਦੇ ਉੱਪਰ ਇਹ ਹਾਲਾਤ ਨੇ ਕਿ ਦੇਖ ਸਕਦੇ ਹੋ ਇੱਥੇ ਟੋਏ ਪੈ ਚੁੱਕਿਆ, ਤਾਂ ਥੱਲੇ ਸਰੀਏ ਨਿਕਲੇ ਹੋਏ ਦਿਖਾਈ ਦੇ ਰਿਹਾ ਤੇ ਉਸ ਤੋਂ ਬਾਅਦ ਹੇਠਾਂ ਜ਼ਮੀਨ ਦਿਖ ਰਹੀ ਆ। ਹੁਣ ਤੁਸੀਂ ਅੰਦਾਜ਼ਾ ਲਗਾਓ ਕਿ ਇਸ ਪੁਲ ਦੇ ਉੱਪਰੋਂ ਦੀ ਕਿੰਨੀ ਟ੍ਰੈਫਿਕ ਜਿਹੜੀ ਲੰਘਦੀ ਆ। ਤਾਂ ਅਸੀਂ ਤਸਵੀਰਾਂ ਦੇ ਵਿੱਚ ਵੀ ਹੁਣ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਤੋਂ ਦੇਖ ਸਕਦੇ ਹੋ ਕਿ ਵਾਹਨ ਜਿਹੜੇ ਲੰਘ ਰਹੇ ਆ ਤੇ ਕਈ ਜਿਹੜੇ ਇੱਥੋਂ ਟਰੱਕ ਵੀ ਲੰਘਦੇ ਆ, ਜਿਨ੍ਹਾਂ ਦੇ ਵਿੱਚ ਕਾਫੀ ਜ਼ਿਆਦਾ ਸਮਾਨ ਜਿਹੜਾ ਹੁੰਦਾ, ਵੇਟ ਕਾਫੀ ਹੁੰਦਾ, ਤਾਂ ਉਹ ਟਰੱਕ ਵੀ ਇਸ ਪੁਲ ਦੇ ਉੱਪਰੋਂ ਦੀ ਲੰਘਦੇ ਆ। ਪਰ ਇਸ ਪੁਲ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਆ ਕਿ ਕਿਸ ਤਰੀਕੇ ਇੱਥੇ ਟੋਏ ਜਿਹੜੇ ਪੈ ਚੁੱਕੇ ਆ। ਜੇਕਰ ਇਸ ਦੇ ਪੁਲ ਦੀ ਮੁਰੰਮਤ ਦੀ ਗੱਲ ਕਰੀਏ ਤਾਂ ਮੇਨਟੇਨੈਂਸ ਦਾ ਜਿਹੜਾ ਕੰਮ ਸੀ ਉਹ ਤਕਰੀਬਨ 3 ਮਹੀਨੇ ਪਹਿਲਾਂ ਹੋਇਆ ਸੀ। ਉਸ ਤੋਂ ਪਹਿਲਾਂ ਇਸ ਪੁਲ ਨੂੰ ਪੱਟਿਆ ਗਿਆ ਸੀ, ਉਸ ਤੋਂ ਬਾਅਦ ਦੁਬਾਰਾ ਇਸ ਪੁਲ ਦੇ ਉੱਪਰ ਜਿਹੜੀ ਲੁੱਕ ਪਾਈ ਗਿਆ। ਪਰ ਕੀ ਜਦੋਂ ਲੁੱਕ ਪਾਈ ਜਾ ਰਹੀ ਸੀ ਉਸ ਸਮੇਂ ਇਸ ਪੁਲ ਦੇ ਵਿੱਚ ਪਏ ਟੋਏ ਦੇ ਬਾਰੇ ਕੋਈ ਜਾਣਕਾਰੀ ਨਹੀਂ ਸੀ, ਜਾਂ ਫਿਰ ਜਿਹੜੇ ਵਰਕਰਾਂ ਦੇ ਵੱਲੋਂ ਇਹ ਪੁਲ ਬਣਾਇਆ ਜਾ ਰਿਹਾ ਸੀ, ਜਿਨ੍ਹਾਂ ਦੇ ਵੱਲੋਂ ਇੱਥੇ ਲੁੱਕ ਪਾਈ ਗਿਆ, ਕੀ ਉਹਨਾਂ ਦੇ ਵੱਲੋਂ ਧਿਆਨ ਨਹੀਂ ਦਿੱਤਾ ਗਿਆ? ਤਾਂ ਅਣਗਹਿਲੀ ਕਿਸ ਦੀ ਆ? ਵੱਡੇ ਸਵਾਲ ਖੜੇ ਹੋ ਰਿਹਾ ਕਿ ਆਖਰ ਕਿਸ ਦੀ ਅਣਗਹਿਲੀ ਸੀ, ਕਿਸ ਦੀ ਅਣਗਹਿਲੀ ਦੇ ਕਾਰਨ ਇਹ ਪੁਲ ਦੇ ਵਿੱਚ ਇਸ ਤਰੀਕੇ ਦਾ ਟੋਆ ਪਿਆ, ਕਿਉਂਕਿ ਇੱਥੇ ਵੱਡਾ ਹਾਦਸਾ ਵੀ ਵਾਪਰ ਸਕਦਾ। ਜਿਵੇਂ ਅਸੀਂ ਪਹਿਲਾਂ ਜ਼ਿਕਰ ਕੀਤਾ ਕਿ ਇੱਥੋਂ ਕਈ ਹੈਵੀ ਜਿਹੜੇ ਵਹੀਕਲ ਲੰਘਦੇ ਆ, ਟਰੱਕ ਵਗੈਰਾ ਲੰਘਦੇ ਆ, ਜਿਨ੍ਹਾਂ ਦੇ ਵਿੱਚ ਕਾਫੀ ਜ਼ਿਆਦਾ ਵੇਟ ਹੁੰਦਾ। ਤਾਂ ਸੋਚੋ ਜੇਕਰ ਇੱਥੇ ਇਹ ਜਿਹੜਾ ਹੁਣ ਕੋਈ ਵੀ ਹੈਵੀ ਵਹੀਕਲ ਲੰਘਦਾ ਤਾਂ ਇੱਥੇ ਜਿਹੜਾ ਟੋਆ ਪਿਆ ਵਾ ਉਹ ਹੋਰ ਵੀ ਵਧੇਗਾ, ਜਿਸ ਦੇ ਨਾਲ ਕੋਈ ਨਾ ਕੋਈ ਵੱਡਾ ਜਿਹੜਾ ਖਤਰਾ ਵਾ, ਨੁਕਸਾਨ ਹੋ ਸਕਦਾ, ਕੋਈ ਹਾਦਸਾ ਵਾਪਰ ਸਕਦਾ। ਤਾਂ ਇਸ ਦਾ ਜ਼ਿੰਮੇਵਾਰ ਕੌਣ ਹੋਏਗਾ? ਹਾਲਾਂਕਿ ਅਧਿਕਾਰੀਆਂ ਦੇ ਵੱਲੋਂ ਵੀ ਲਗਾਤਾਰ ਕਿਹਾ ਜਾ ਰਿਹਾ ਕਿ ਮੁਰੰਮਤ ਕਰਵਾਈ ਜਾ ਰਹੀ ਹੈ, ਕਾਰਵਾਈ ਕੀਤੀ ਜਾ ਰਹੀ ਹੈ, ਪਰ ਜਿਸ ਤਰੀਕੇ ਦੇ ਹਾਲਾਤ ਇੱਥੇ ਬਣੇ ਹੋਏ ਆ ਤਾਂ ਇਹ ਤਸਵੀਰਾਂ ਨੇ ਆਪਣੇ ਆਪ ਤੇ ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿ ਕਿਸ ਤਰੀਕੇ ਇੱਥੇ ਦੇਖ ਸਕਦੇ ਹੋ ਟੋਆ ਜਿਹੜਾ ਪੈ ਚੁੱਕਿਆ ਵਾ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਮੁਰੰਮਤ ਕਰਵਾਉਣ ਦੇ ਲਈ ਵੀ ਕਹਿ ਦਿੱਤਾ ਗਿਆ, ਉੱਥੇ ਹੀ ਜੇਕਰ ਟ੍ਰੈਫਿਕ ਦੀ ਗੱਲ ਕਰੀਏ ਤਾਂ ਉਸ ਨੂੰ ਵੀ ਡਾਇਵਰਟ ਕਰ ਦਿੱਤਾ ਗਿਆ, ਰੂਟ ਜਿਹੜੇ ਬਦਲ ਦਿੱਤੇ ਗਏ ਨੇ। ਤਾਂ ਤੁਹਾਨੂੰ ਰੂਟ ਦੀ ਜਾਣਕਾਰੀ ਵੀ ਦੇ ਦਿੰਦੇ ਆ। ਦੱਸਦੀਏ ਕਿ Ludhiana ਦੋਰਾਹਾ ਰੋਡ ਦੱਖਣੀ ਬਾਈਪਾਸ ਦੇ ਉੱਪਰ ਟ੍ਰੈਫਿਕ ਆਉਂਦੀ ਆ, ਉਸ ਨੂੰ ਡਾਇਵਰਟ ਕੀਤਾ ਗਿਆ। ਤਾਂ ਪੁਲਿਸ ਦੇ ਵੱਲੋਂ ਜੋ ਜਾਣਕਾਰੀ ਦਿੱਤੀ ਗਈ ਹੈ Ludhiana ਪੁਲਿਸ ਦੇ ਵੱਲੋਂ, ਉਸ ਦੇ ਵਿੱਚ ਲਿਖਿਆ ਗਿਆ ਹੈ ਕਿ Ludhiana ਦੋਰਾਹਾ ਰੋਡ ਦੱਖਣੀ ਬਾਈਪਾਸ ਉੱਪਰ ਪੱਖੋਵਾਲ ਪੁਲ ਦੇ ਉੱਪਰ ਦੀ ਰਿਪੇਅਰ ਦਾ ਜਿਹੜਾ ਕੰਮ ਚੱਲਦੇ ਹੋਣ ਕਾਰਨ ਮਿਤੀ 11/9/24 ਤੋਂ ਅਗਲੇ 10 ਦਿਨਾਂ ਲਈ ਵੇਰਕਾ ਤੋਂ ਸਾਹਨੇਵਾਲ ਦੋਰਾਹਾ ਸਾਈਡ ਜਾਣ ਵਾਲੇ ਹੈਵੀ ਕਮਰਸ਼ੀਅਲ ਵਾਹਨਾਂ ਨੂੰ ਵੇਰਕਾ ਤੋਂ ਦੱਖਣੀ ਬਾਈਪਾਸ, ਮਲਕਪੁਰ, ਲਾਡੋਵਾਲ, ਜਲੰਧਰ ਬਾਈਪਾਸ, ਸਮਰਾਲਾ ਚੌਂਕ ਰਾਹੀਂ ਡਾਇਵਰਟ ਕੀਤਾ ਜਾਵੇਗਾ। ਤਾਂ ਇਹ ਜਾਣਕਾਰੀ ਜਿਹੜੀ ਸਾਂਝੀ ਕੀਤੀ ਗਈ ਆ। ਤਾਂ ਦੱਸ ਦਈਏ ਕਿ ਰੂਟ ਜਿਹੜੇ ਬਦਲ ਦਿੱਤੇ ਗਏ ਨੇ, ਪਰ ਜੇਕਰ ਇਸ ਪੁਲ ਦੀ ਗੱਲ ਕਰੀਏ ਤਾਂ ਤਕਰੀਬਨ 3 ਮਹੀਨੇ ਪਹਿਲਾਂ ਹੀ ਇਸ ਦੀ ਮੁਰੰਮਤ ਜਿਹੜੀ ਕੀਤੀ ਗਈ ਸੀ। ਹਾਲਾਂਕਿ ਹੁਣ ਜੇਕਰ ਤੁਸੀਂ ਲੁਧਿਆਣੇ ਦੇ ਵਿੱਚੋਂ ਦੀ ਸਫ਼ਰ ਕਰਨਾ ਵਾ, ਇਸ ਪੁਲ ਦੇ ਉੱਪਰੋਂ ਦੀ ਲੰਘਣਾ ਵਾ, ਜਾਂ ਤੁਸੀਂ ਰੋਜ਼ਾਨਾ ਇੱਥੋਂ ਦੀ ਜਾਂਦੇ ਹੋ, ਜੇਕਰ ਕੋਈ ਟਰੱਕ ਵਾਲਾ ਵੀਰ ਹੈ ਤਾਂ ਉਹਨਾਂ ਦੇ ਲਈ ਇਹ ਅਹਿਮ ਜਾਣਕਾਰੀ ਹੈ ਕਿ ਜਿਹੜੇ ਹੈਵੀ ਵਹੀਕਲ ਨੇ ਜਾਂ ਫਿਰ ਕਮਰਸ਼ੀਅਲ ਵਾਹਨ ਨੇ, ਉਹਨਾਂ ਨੂੰ ਇੱਥੋਂ ਜਿਹੜਾ ਡਾਇਵਰਟ ਕੀਤਾ ਜਾ ਰਿਹਾ ਵਾ। ਜੇਕਰ ਰੂਟ ਦੀ ਗੱਲ ਕਰੀਏ ਤਾਂ ਪਿੱਛੋਂ ਗਿੱਲ ਪੁਲ ਤੋਂ ਤੁਸੀਂ ਸ਼ਹਿਰ ਦੇ ਜੋ ਸਾਈਡ ਤੋਂ ਦੀ ਜਾ ਸਕਦੇ ਹੋ, ਜੋ ਕਿ ਇੱਕ ਅਰੋੜਾ ਪੈਲਸ ਤੋਂ ਰਸਤਾ ਜਾਂਦਾ, ਉਸ ਰਸਤੇ ਦੀ ਵਰਤੋਂ ਕਰ ਸਕਦੇ ਹੋ, ਜਾਂ ਫਿਰ ਤੁਸੀਂ ਜੋ ਪੱਖੋਵਾਲ ਵਾਲਾ ਰੋਡ ਹੈ, 200 ਫੁੱਟਾ ਰੋਡ ਹੈ, ਉਸ ਰੋਡ ਦੀ ਵਰਤੋਂ ਕਰ ਸਕਦੇ ਹੋ। ਤੇ ਜੇਕਰ ਤੁਸੀਂ ਲਾਡੋਵਾਲ ਵਾਲੀ ਸਾਈਡ ਤੋਂ ਆਉਣਾ ਜਾਂ ਫਿਰੋਜ਼ਪੁਰ ਵਾਲੀ ਸਾਈਡ ਤੋਂ ਆਉਣਾ ਤਾਂ ਤੁਹਾਨੂੰ ਫਿਰ ਸਮਰਾਲਾ ਚੌਂਕ ਦੇ ਰਾਹੀਂ ਜਿਹੜਾ ਅੱਗੇ ਜਾਣਾ ਪਏਗਾ। ਤਾਂ ਇਹ ਦੱਖਣੀ ਬਾਈਪਾਸ ਤੋਂ ਜਿਹੜਾ ਇੱਕ ਰੂਟ ਡਾਇਵਰਟ ਕੀਤੇ ਗਏ ਨੇ। ਤੇ ਪੁਲ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਲੁਧਿਆਣੇ ਦੀਆਂ ਤਸਵੀਰਾਂ ਨੇ। ਹਾਲਾਂਕਿ ਅਧਿਕਾਰੀਆਂ ਦੇ ਵੱਲੋਂ ਇੱਥੇ ਪੱਥਰ ਲਗਾ ਕੇ ਜਿਹੜਾ ਇਸ ਏਰੀਏ ਨੂੰ ਕਵਰ ਜ਼ਰੂਰ ਕੀਤਾ ਗਿਆ ਤਾਂ ਕਿ ਜੋ ਵਹੀਕਲ ਨੇ ਉਹ ਸਾਈਡ ਤੋਂ ਦੀ ਲੰਘ ਸਕਣ, ਪਰ ਜੇਕਰ ਇਸ ਰਸਤੇ ਦੀ ਗੱਲ ਕਰੀਏ ਤਾਂ ਕਾਫੀ ਜ਼ਿਆਦਾ ਟ੍ਰੈਫਿਕ ਇਸ ਰਸਤੇ ਦੇ ਉੱਪਰ ਹਰ ਰੋਜ਼ ਦੇਖਣ ਨੂੰ ਮਿਲਦਾ ਵਾ। ਦੁਪਹਿਰ ਦਾ ਵੇਲਾ ਅਜੇ ਥੋੜੀ ਟ੍ਰੈਫਿਕ ਘੱਟ ਆ, ਪਰ ਜਦੋਂ ਸ਼ਾਮ ਦਾ ਵੇਲਾ ਹੁੰਦਾ ਜਾਂ ਫਿਰ ਸਵੇਰ ਦਾ ਵੇਲਾ ਹੁੰਦਾ ਤਾਂ ਉਸ ਸਮੇਂ ਇਸ ਰੋਡ ਦੇ ਉੱਪਰ ਕਾਫੀ ਜ਼ਿਆਦਾ ਜਿਹੜੀ ਟ੍ਰੈਫਿਕ ਹੁੰਦੀ ਆ, ਕਿਉਂਕਿ ਦੁਪਹਿਰ ਦੇ ਟਾਈਮ ਦੀ ਜੇਕਰ ਗੱਲ ਕਰੀਏ ਤਾਂ ਹੁਣ ਵੀ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਜਿਹੜੀਆਂ ਗੱਡੀਆਂ ਇੱਥੋਂ ਲੰਘ ਰਹੀਆਂ ਨੇ, ਪਰ ਸ਼ਾਮ ਦੇ ਵੇਲੇ ਜਾਂ ਫਿਰ ਸਵੇਰ ਦੀ ਗੱਲ ਕਰੀਏ ਤਾਂ ਉਸ ਸਮੇਂ ਇਸ ਰੋਡ ਦੇ ਉੱਪਰ ਕਾਫੀ ਜ਼ਿਆਦਾ ਜਾਮ ਜਿਹੜਾ ਉਹ ਵੀ ਦੇਖਣ ਨੂੰ ਮਿਲਦਾ। ਪਰ ਇਸ ਤਰੀਕੇ ਦੀ ਅਣਗਹਿਲੀ ਜਾਂ ਫਿਰ ਇਸ ਤਰੀਕੇ ਦੀ ਜਿਹੜੀਆਂ ਅਣਗਹਿਲੀਆਂ ਸਾਹਮਣੇ ਆਉਂਦੀਆਂ ਨੇ, ਉਸ ਨੂੰ ਲੈ ਕੇ ਵੀ ਵੱਡੇ ਸਵਾਲ ਖੜੇ ਹੁੰਦੇ ਆ ਕਿ ਆਖਰ ਕਿਸ ਦੀ ਗਲਤੀ ਦੇ ਕਾਰਨ ਇਸ ਤਰੀਕੇ ਜਿਹੜਾ ਲੋਕਾਂ ਨੂੰ ਇਸ ਦਾ ਖਮਿਆਜਾ ਭੁਗਤਣਾ ਪੈਂਦਾ, ਕਿਉਂਕਿ ਇੱਥੇ ਕੋਈ ਨਾ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਵਾ। ਤਾਂ ਇਹ ਤਸਵੀਰਾਂ ਨੇ Ludhiana ਦੇ ਦੱਖਣੀ ਬਾਈਪਾਸ ਦੀਆਂ, ਜਵੱਦੀ ਪੁਲ ਦੀਆਂ, ਜਿੱਥੇ ਇੱਕ ਟੋਆ ਜਿਹੜਾ ਪੁਲ ਦੇ ਵਿੱਚ ਪੈ ਚੁੱਕਿਆ ਵਾ। ਤੇ ਜੇਕਰ ਤੁਸੀਂ ਇਸ ਰਸਤੇ ਤੋਂ ਲੰਘਦੇ ਹੋ ਤਾਂ ਤੁਸੀਂ ਵੀ ਕੋਈ ਹੋਰ ਵਿਕਲਪ ਜਿਹੜਾ ਜ਼ਰੂਰ ਚੁਣੋ। ਜੇਕਰ ਕੋਈ ਹੈਵੀ ਵਹੀਕਲ ਹੈ ਤੁਹਾਡੇ ਕੋਲ ਤਾਂ ਫਿਰ ਤੁਸੀਂ ਜੋ ਪੁਲਿਸ ਦੇ ਵੱਲੋਂ ਰੂਟ ਬਣਾਏ ਗਏ ਨੇ ਉਹਨਾਂ ਦੀ ਵਰਤੋਂ ਕਰੋ ਤਾਂ ਕਿ ਤੁਹਾਨੂੰ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ। ਹਾਂਜੀ ਸਰ, ਕੀ ਕਹਿਣਾ ਚਾਹੋਗੇ? ਕਾਫੀ ਜ਼ਿਆਦਾ ਮੁਸ਼ਕਲ ਆ ਰਹੀ ਹੈ ਤੇ ਪੁਲ ਜਿਹੜਾ ਟੁੱਟਿਆ ਜੀ ਹੁਣ।
ਹਾਲੇ ਤੱਕ ਤਾਂ ਜੀ ਇਹਦਾ ਸ਼ੁਕਰ ਮਨਾਉਂਦੇ ਸੀ ਵੀ ਇਹ 10 ਸਾਲ ਬਾਅਦ ਬਣ ਗਿਆ।
ਹੂੰ
2013 ਚ ਬਣਿਆ ਸੀ ਇਹ ਬਾਦਲ ਸਰਕਾਰ ਦੇ ਟਾਈਮ ਦੇ ਵਿੱਚ।
ਹੂੰ ਜੀ।
ਤੇ ਆ ਤਾਂ ਪਹਿਲਾਂ ਸ਼ੁਕਰ ਮਨਾਈ ਜਾਂਦੇ ਸੀ ਹਲੇ ਲੰਘਦੇ ਵੀ ਸ਼ੁਕਰ ਹੈ ਇੱਥੇ ਕਿਤੋਂ ਖੁੱਲਿਆ ਨਹੀਂ।
ਜੀ।
ਆ ਹੁਣ ਉਦਣ ਦਾ ਦੁੱਖ ਫੇਰ ਸ਼ੁਰੂ ਹੋ ਗਿਆ ਉਹੀ।
ਮੇਰੇ ਖਿਆਲ ਨਾਲ ਅਜੇ ਬਣੇ ਨੂੰ ਵੀ ਸਿਰਫ 3 ਤੋਂ 4 ਮਹੀਨੇ ਹੋਏ ਨੇ।
ਹਾਰਡਲੀ ਜੀ, ਹਾਰਡਲੀ। ਪਹਿਲਾਂ ਤਾਂ ਕੰਪਲੀਟ ਹੀ ਦੇਖ ਲਓ ਕਿਵੇਂ ਕੀਤਾ ਵਾ। ਪਹਿਲਾਂ 2 ਮਹੀਨੇ ਤਾਂ ਪੱਟ ਕੇ ਛੱਡ ਦਿੰਦੇ ਆ ਵੀ ਲੋਕੀ ਇਹਦੇ ਤੇ ਇੰਜੋਏ ਕਰਨ ਪਹਿਲਾਂ, ਫਿਰ ਇੰਜੋਏ ਕਰਦੇ ਆ ਲੋਕੀ, ਕਹਿੰਦੇ ਹੀ ਨਹੀਂ, ਆਵਾਜ਼ ਨਹੀਂ ਚੱਕਦੇ।
ਹਾਂ। ਹੁਣ ਜੇ ਗੱਲ ਕਰੀਏ ਤਾਂ ਟੋਆ ਜਿਹੜਾ ਪੈ ਚੁੱਕਿਆ ਤੇ ਜਿਸ ਤਰੀਕੇ ਦੇ ਵਾਹਨ ਇਸ ਪੁਲ ਦੇ ਉੱਪਰ ਦੀ ਲੰਘਦੇ ਆ, ਟਰੱਕ ਲੰਘਦੇ ਆ, ਵਜਨ ਕਾਫੀ ਜ਼ਿਆਦਾ ਹੁੰਦਾ ਤਾਂ ਇੱਕ ਵੱਡਾ ਹਾਦਸਾ ਵੀ ਵਾਪਰ ਸਕਦਾ ਵਾ।
ਹਾਦਸਾ ਜੀ, ਇੱਥੇ ਤੁਸੀਂ ਟ੍ਰੈਫਿਕ ਜਾਮ ਦੇਖਿਓ, ਥੋੜੀ ਦੇਰ ਰੁਕ ਜਾਓ, ਹਲੇ ਬੱਸਾਂ ਦੀ ਟਰੈਵਲਿੰਗ ਸ਼ੁਰੂ ਹੋਣੀ ਆ, ਸਕੂਲ ਟਾਈਮਿੰਗ ਆਫ ਹੋ ਚੁੱਕੀ ਆ, ਤੇ ਇੱਥੇ ਤੁਸੀਂ ਜਾਮ ਦੇਖਿਓ, ਫਿਰ ਲੜਨ ਨੂੰ ਪੈਂਦੇ ਨੇ ਇੱਕ ਦੂਜੇ ਤੋਂ, ਗੱਡੀ ਓਵਰਟੇਕ ਕਰ ਕਰਕੇ ਅੱਗੇ ਆ ਰਹੇ ਨੇ।
ਹੂੰ ਹੂੰ ਹੂੰ
ਇੰਨਾ ਜ਼ਿਆਦਾ ਨਾਲ ਬੱਚੇ ਹੁੰਦੇ ਆ, ਬ੍ਰੇਕਾਂ ਵੱਜਦੀਆਂ ਨੇ ਡਬਲ, ਸ਼ੀਸ਼ੇ ਤੇ ਜਾ ਕੇ ਹਿੱਟ ਕਰਦੇ ਆ ਬੱਚੇ।
ਹੂੰ ਬਿਲਕੁਲ। ਤਾਂ ਤਕਰੀਬਨ 1 ਘੰਟੇ ਪਹਿਲਾਂ ਤੱਕ ਜੇ ਹਾਲਤ ਦੀ ਗੱਲ ਕਰੀਏ ਤਾਂ ਉਦੋਂ ਵੀ ਇੱਥੇ ਬੜਾ ਜਾਮ ਲੱਗਿਆ ਹੋਇਆ ਸੀਗਾ, ਪਿੱਛੇ ਹਸਪੀਟਲ ਤੱਕ ਜਿਹੜਾ ਜਾਮ ਸੀ, ਅੱਗੇ ਇੱਧਰ ਵੇਰਕਾ ਪੁਲ ਤੱਕ ਜਾਮ ਲੱਗਿਆ ਹੋਇਆ ਸੀਗਾ।
ਹਾਂਜੀ ਹਾਂਜੀ ਬਹੁਤ ਹੀ ਜਿੰਨਾ ਮਰਜ਼ੀ ਵੀ ਅਸੀਂ ਕਹਿ ਲਈਏ ਉਹ ਜੂੰ ਨਹੀਂ ਸਰਕਦੀ ਵਾਲਾ ਕੰਮ ਆ, ਕੋਈ ਫਰਕ ਨਹੀਂ ਪੈ ਰਿਹਾ।
ਹੂੰ
ਸਿਟੀਜ਼ਨ ਟੈਕਸ ਪੂਰੇ ਪੇ ਕਰ ਰਹੇ ਆ, ਗੱਡੀਆਂ ਦੀ ਭੰਨ ਤੋੜ ਪੂਰੀ ਹੋ ਰਹੀ ਆ ਰੱਜ ਕੇ, ਉਹਨਾਂ ਦੇ ਨਵੇਂ ਨਵੇਂ ਰੂਲ ਕੱਢੀ ਜਾ ਰਹੇ ਆ, ਡੀਜ਼ਲ ਬੰਦ ਕਰੋ, ਤੁਸੀਂ ਈਵੀ ਤੇ ਸਟਾਰਟ ਕਰੋ।
ਹੂੰ ਹੂੰ
ਹਰੇਕ ਘਰ ਦਾ 15 ਲੱਖ ਰੁਪਇਆ ਖਰਚਾ ਉਹਨਾਂ ਨੇ ਪਰਮਾਨੈਂਟ ਕਰਤਾ।
ਕੀ ਮੰਨਦੇ ਹੋ ਕਿ ਅਜਿਹੇ ਜਦੋਂ ਕਿ ਕੰਮ ਹੁੰਦਾ ਵਾ, ਜਿੱਦਾਂ ਪੁਲ ਦੀ ਰਿਪੇਅਰ ਹਲੇ ਹੋਈ ਨੂੰ ਕੁਝ ਮਹੀਨੇ ਹੋਏ ਨੇ ਨਾ, ਉਸ ਤੋਂ ਬਾਵਜੂਦ ਇਹ ਹਾਲ ਆ, ਤਾਂ ਇਸ ਨੂੰ ਲੈ ਕੇ ਤੁਸੀਂ ਕਿਸ ਨੂੰ ਜ਼ਿੰਮੇਵਾਰ ਮੰਨਦੇ ਹੋ?
ਜ਼ਿੰਮੇਵਾਰ PWD ਜੀ ਜਾਂ ਨਹੀਂ ਵਾਲੇ, ਨੈਸ਼ਨਲ ਹਾਈਵੇ ਅਥਾਰਟੀ ਵਾਲੇ, ਉਹਨਾਂ ਦੇ ਹੀ ਨੇ।
ਹੂੰ ਹੂੰ ਹੂੰ
ਜਾਂ ਤਾਂ ਉਹ ਪ੍ਰੋਪਰ ਪੈਸੇ ਨਹੀਂ ਪੇ ਕਰ ਰਹੇ ਉਹਨਾਂ ਨੂੰ, ਜਾਂ ਪੇ ਉਹ ਜ਼ਿਆਦਾ ਹੋਰ ਕਿਸੇ ਪਾਸੇ ਕਰ ਰਹੇ ਆ, ਵੀ ਜਿਹੜਾ ਉੱਧਰ ਹੀ ਫੰਡ ਜਾਈ ਜਾ ਰਿਹਾ, ਇੱਧਰ ਆ ਹੀ ਨਹੀਂ ਰਿਹਾ।
ਹੂੰ ਹੂੰ ਤਾਂ ਇਸ ਸਮੇਂ ਉਸੇ ਪੁਲ ਦੇ ਅਸੀਂ ਹੇਠਾਂ ਪਹੁੰਚੇ ਆ, ਤਾਂ ਹੁਣ ਹੇਠਾਂ ਦੀਆਂ ਜਿਹੜੇ ਹਾਲਾਤ ਨੇ ਉਹ ਵੀ ਤੁਹਾਨੂੰ ਦਿਖਾਉਂਦੇ ਆ। ਦੇਖੋ ਕਿ ਕਿਵੇਂ ਜਿਹੜਾ ਇੱਥੇ ਲੈਂਟਰ ਆ ਨਾ ਉਹ ਹੇਠਾਂ ਡਿੱਗਿਆ ਹੋਇਆ ਵਾ ਤੇ ਥੱਲੋਂ ਦੇਖ ਸਕਦੇ ਹੋ, ਉੱਪਰੋਂ ਅਸੀਂ ਛੋਟਾ ਜਿਹਾ ਇੱਕ ਜਿਹੜਾ ਹੋਲ ਤੁਹਾਨੂੰ ਦਿਖਾਇਆ ਸੀ, ਪਰ ਜੇਕਰ ਹੇਠਾਂ ਦੀ ਕੰਡੀਸ਼ਨ ਦੀ ਗੱਲ ਕਰੀਏ ਤਾਂ ਹੁਣ ਇਹ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਜ਼ਿਆਦਾ ਜਿਹੜਾ ਪੁਲ ਦਾ ਏਰੀਆ ਵਾ ਉਹ ਇੱਥੋਂ ਖਰਾਬ ਹੋ ਚੁੱਕਿਆ ਵਾ। ਦੇਖੋ ਕਿਵੇਂ ਸਰੀਏ ਦਿਖ ਰਹੇ ਆ ਤੇ ਲੈਂਟਰ ਆ ਜਿਹੜਾ ਟੁੱਟ ਟੁੱਟ ਕੇ ਡਿੱਗ ਰਿਹਾ। ਤਾਂ ਇੱਥੇ ਲੋਕਲ ਨੇ ਵੀਰ ਹੁਣੀ, ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਵੀਰੇ, ਇਹ ਜਿਹੜੀ ਪੁਲ ਦੇ ਹਾਲਾਤ ਬਣੇ ਨੇ ਆ, ਜਿਹੜਾ ਟੋਆ ਪਿਆ, ਲੈਂਟਰ ਹੇਠਾਂ ਕਾਫੀ ਡਿੱਗਿਆ ਪਿਆ, ਇਹ ਕਦੋਂ ਤੋਂ ਇਸ ਤਰੀਕੇ ਦੇ ਹਾਲਾਤ ਬਣੇ ਹੋਏ ਆ?
ਬਾਈ ਜੀ, ਇਹਨੂੰ 2-3 ਮਹੀਨੇ ਹੋ ਗਏ, ਇਹ ਰੋਜ਼ ਟੁੱਟ ਰਿਹਾ।
ਹੂੰ ਹੂੰ
ਠੀਕ ਆ, ਅਸੀਂ ਪ੍ਰਸ਼ਾਸਨ ਨੂੰ ਵੀ ਕਿਹਾ ਸੀ ਪਰ ਕਿਸੇ ਨੇ ਕੋਈ ਧਿਆਨ ਨਹੀਂ ਦਿੱਤਾ।
ਜੀ।
ਇਹ ਜਿੰਨਾ ਚਿਰ ਗੱਡੀ ਥੱਲੇ ਡਿੱਗਦੀ ਨਹੀਂ ਜਾਂ ਕੋਈ ਬੰਦਾ ਥੱਲੇ ਨਹੀਂ ਆਉਂਦਾ, ਬੰਦਾ ਮਰਦਾ ਨਹੀਂ, ਓਨਾ ਚਿਰ ਕਿਸੇ ਪ੍ਰਸ਼ਾਸਨ ਨੇ ਨਹੀਂ ਆਉਣਾ।
ਹੂੰ
ਇਹ ਟੁੱਟ ਰਿਹਾ, ਤੁਹਾਡੇ ਸਾਹਮਣੇ 2 ਮਹੀਨੇ ਹੋ ਗਏ। ਇਹ ਜਦ ਪੁਲ ਬਣਿਆ ਸੀਗਾ, ਇਹ ਉਦੋਂ ਹੀ ਟੁੱਟ ਗਿਆ ਸੀਗਾ।
ਜੀ। ਤਕਰੀਬਨ 3 ਮਹੀਨੇ ਪਹਿਲਾਂ ਹੁਣ ਰਿਪੇਅਰ ਹੋਈ ਹੈ ਇਹਦੀ, ਉਦੋਂ ਦੇ ਇਹ ਹਾਲਾਤ ਆ?
ਹਾਂਜੀ, ਇਹ ਫਿਰ ਉਹ ਹਾਂ, ਇਹ ਟੁੱਟਦਾ ਹੀ ਰਹਿੰਦਾ ਬਾਈ। ਇਹ ਤਾਂ ਇਹ ਕਹਿੰਦੇ ਧਿਆਨ ਨਹੀਂ, ਕੋਈ ਪੱਕਾ ਕੰਮ ਤਾਂ ਕਰਦੇ ਨਹੀਂ ਹੈਗੇ ਇਹ।
ਹਾਂ। ਹੂੰ
ਇਹ ਥੱਲੇ ਕਿਸੇ ਨੇ ਨਹੀਂ ਆਉਣਾ ਹੈਗਾ। ਜਦ ਪੁਲ ਬਣਿਆ ਇਹ ਉਦੋਂ ਟੁੱਟ ਗਿਆ ਸੀਗਾ।
ਹੂੰ
ਉਦਘਾਟਨ ਕਰਿਆ ਇਹਨਾਂ ਨੇ ਤੇ 15 ਕੁ ਦਿਨ ਲਾਏ, ਟੁੱਟ ਗਿਆ।
ਜੀ।
ਦੁਬਾਰਾ ਲੈਂਟਰ ਜਿਹਾ ਪਾਤਾ, ਇਹ ਹੁਣ ਦੁਬਾਰਾ ਟੁੱਟਦਾ ਹੀ ਰਹਿੰਦਾ ਇੱਥੋਂ।
ਹਾਂ। ਹੂੰ।
ਇਹਦਾ ਮਤਲਬ ਅਸੀਂ ਕਹਿੰਦੇ ਪ੍ਰਸ਼ਾਸਨ ਨੂੰ ਭਾਈ ਚੱਜ ਨਾਲ ਦਾ ਹੱਲ ਕਰੋ, ਆਪਾਂ ਕਿਉਂ ਵੇਟ ਕਰਦੇ ਕੋਈ ਬੰਦਾ ਮਰ ਜਾਵੇ। ਆਹੀ ਸਾਡਾ ਤਾਂ ਬੇਨਤੀ ਹੈ ਜੀ।
ਤੁਸੀਂ ਪ੍ਰਸ਼ਾਸਨ ਦੇ ਨਾਲ ਕਿਹਦੇ ਨਾਲ ਗੱਲਬਾਤ ਕੀਤੀ ਸੀ? ਕੋਈ ਐਪਲੀਕੇਸ਼ਨ ਕਿਸੇ ਨੂੰ ਲਿਖ ਕੇ ਦਿੱਤੀ ਸੀ ਜਾਂ ਉੱਦਾਂ ਵਰਬਲੀ ਤੌਰ ਤੇ ਕਿਹਾ ਸੀ?
ਅਸੀਂ ਤਾਂ ਵਰਬਲੀ ਕਹਿ ਰਹੇ ਹਾਂ, ਪ੍ਰਸ਼ਾਸਨ ਐਪਲੀਕੇਸ਼ਨ ਤੋਂ ਫਿਰ ਕਿਹੜਾ ਕਿਸੇ ਨੇ ਆਉਣਾ ਆ?
ਹੂੰ ਹੂੰ
ਤੁਹਾਡੀ ਬਾਈਟ ਆ ਜਾਊਗੀ ਹੁਣ ਭਾਵੇਂ ਭੱਜੇ ਆਉਣ, ਨਹੀਂ ਤਾਂ ਜਿੱਦਣ ਕੋਈ ਬੰਦਾ ਮਰੂਗਾ ਉਦਣ ਤਾਂ ਕੋਈ ਨਾ ਕੋਈ ਆ ਜਾਊਗਾ, ਬਥੇਰੇ ਬੰਦੇ ਆ ਜਾਣਗੇ, ਸਾਰਾ ਪ੍ਰਸ਼ਾਸਨ ਹੀ ਆ ਜਾਊਗਾ। ਜਿੰਨਾ ਚਿਰ ਟੁੱਟ ਰਿਹਾ, ਡਿੱਗ ਰਿਹਾ, ਓਨਾ ਚਿਰ ਕੋਈ ਨਹੀਂ ਆਉਂਦਾ।
ਹੇਠਾਂ ਜਿਸ ਤਰੀਕੇ ਗੱਲ ਕਰੀਏ, ਉੱਪਰੋਂ ਤਾਂ ਜਿਹੜਾ ਰਸਤਾ ਉਹ ਬੰਦ ਕਰ ਦਿੱਤਾ ਗਿਆ, ਆਲੇ ਦੁਆਲੇ ਉੱਥੇ ਬੋਰੀਆਂ ਲਗਾ ਕੇ ਟ੍ਰੈਫਿਕ ਸਾਈਡ ਤੋਂ ਜੀ।
ਇਹ ਵੀ ਕੱਲ੍ਹ ਹੀ ਕਰਿਆ।
ਕੱਲ ਰਾਤ ਦੀ ਗੱਲ ਆ ਮੇਰੇ ਖਿਆਲ ਨਾਲ, ਸ਼ਾਮ ਦੇ ਵੇਲੇ ਕੀਤਾ ਗਿਆ।
ਹਾਂ, ਇਹ ਟੁੱਟਦੇ 2 ਮਹੀਨੇ ਹੋ ਗਏ ਤਾਂ ਨਾ ਕੋਈ ਧਿਆਨ ਨਹੀਂ ਕਿਸੇ ਦਾ।
ਅੱਛਾ ਜੀ, ਉਸ ਤੋਂ ਪਹਿਲਾਂ ਕਿਸੇ ਦਾ ਧਿਆਨ ਹੀ ਨਹੀਂ ਸੀ?
ਥੱਲੇ ਲੇਬਰ ਕੰਮ ਕਰਦੀ ਆ, ਪੁਲ ਦਾ ਕੰਮ ਆ, ਥੱਲਿਓਂ ਅਸੀਂ ਬੰਦੇ ਹਟਾਏ ਨੇ, ਬਾਈ ਤੁਹਾਡੇ ਸਿਰ 'ਤੇ ਲੱਗੂ ਕੋਈ ਟੁੱਟ ਜੂ, ਕੋਈ ਮਰੋਗੇ ਤੁਸੀਂ।
ਹਾਂ ਹਾਂ ਹਾਂ।
ਕੋਈ ਧਿਆਨ ਨਹੀਂ ਦੇ ਰਿਹਾ ਜੀ ਕੋਈ ਵੀ।
ਤਾਂ ਅਣਗਹਿਲੀ ਦੀ ਜੇਕਰ ਗੱਲ ਕਰੀਏ, ਕਿਹਦੀ ਅਣਗਹਿਲੀ ਮੰਨਦੇ ਹੋ? ਕਿਉਂਕਿ ਵਰਕਰ ਜਿਹੜੇ ਰੋਡ ਦਾ ਕੰਮ ਕਰਦੇ ਨੇ, ਪੁਲਾਂ ਦੇ ਉੱਪਰ ਅਕਸਰ ਕੰਮ ਕਰਦੇ ਨੇ, ਉਹਨਾਂ ਦੇ ਵੱਲੋਂ ਹੀ ਇੱਥੇ ਵੀ ਲੁੱਕ ਪਾਈ ਗਈ ਆ, ਤਾਂ ਧਿਆਨ ਦੇਣ ਦਾ ਫਰਜ਼ ਉਹਨਾਂ ਦਾ ਵੀ ਸੀ।
ਹਾਂਜੀ,
ਜਿਹੜੇ ਇੰਜੀਨੀਅਰ ਕੰਮ ਕਰ ਰਹੇ ਸੀ ਉਹਨਾਂ ਦਾ ਵੀ ਫਰਜ਼ ਬਣਦਾ ਸੀ ਕਿ ਚੰਗੇ ਤਰੀਕੇ ਨਿਰੀਖਣ ਜਿਹੜਾ ਪੁਲ ਦਾ ਕੀਤਾ ਜਾਂਦਾ। ਤਾਂ ਮੰਨਦੇ ਹੋ ਕਿ ਇੱਥੇ ਅਣਗਹਿਲੀ ਫਿਰ ਉਹਨਾਂ ਅਧਿਕਾਰੀਆਂ ਦੀ ਹੈ?
ਅਣਗਹਿਲੀ ਲੇਬਰ ਦੀ ਕੋਈ ਨਹੀਂ ਬਾਈ ਜੀ। ਲੇਬਰ ਨੇ 500 ਰੁਪਏ ਲੈਣਾ, ਕੰਮ ਕਰਨਾ, ਦਿਹਾੜੀ ਆਪਦੀ ਲੱਗ ਉਹਨਾਂ ਦੀ।
ਨਹੀਂ, ਜਿਹੜੇ ਇੰਜੀਨੀਅਰ ਲੱਗੇ ਨੇ, ਅਧਿਕਾਰੀ ਲੱਗੇ ਨੇ, ਉਹਨਾਂ ਦਾ ਤਾਂ ਫਰਜ਼ ਹੈ ਨਾ।
ਪ੍ਰਸ਼ਾਸਨ, ਮੈਂ ਕਿਹਾ ਜੀ ਇਹ ਸਾਰਾ ਕੁਝ ਸਰਕਾਰ ਦਾ, ਪ੍ਰਸ਼ਾਸਨ ਦਾ, ਇੰਜੀਨੀਅਰਾਂ ਦਾ, ਸਾਰਿਆਂ ਦਾ ਰੋਲ ਆ ਜੀ।
ਹੂੰ ਹੂੰ
ਜਿਹੜਾ ਬੰਦਾ ਨਹੀਂ ਧਿਆਨ ਦੇ ਰਿਹਾ, ਜਿਹਦੀ ਇਸ ਪੁਲ ਤੇ ਡਿਊਟੀ ਆ, ਸਾਰਿਆਂ ਨਾਲੋਂ ਵੱਡਾ ਕਸੂਰਵਾਰ ਉਹ ਬੰਦਾ, ਠੀਕ ਆ ਨਾ?
ਹੂੰ ਜੀ।
ਜੇ ਉਹ ਬੰਦਾ ਆਪਦੀ ਇੱਥੇ ਕੇਅਰ ਨਹੀਂ ਕਰ ਰਿਹਾ, ਉਹ ਵੇਟ ਕਰ ਰਿਹਾ ਵੀ ਇੱਥੇ ਕੋਈ ਕੰਮ ਗਲਤ ਹੋਵੇ ਤੇ ਫਿਰ ਉਹ ਪਹੁੰਚੇ, ਤਾਂ ਉਹਨੂੰ ਹੁਣੀ ਪਹਿਲਾਂ ਹੀ ਅਗਾਹ ਕੀਤਾ ਜਾਵੇ, ਭਾਈ ਆਪਦਾ ਕੰਮ ਨੂੰ ਸਾਂਭ ਤੇ ਕੋਈ ਅਣਹੋਣੀ ਹੋਣ ਤੋਂ ਬਚੇ ਤੇ ਆਪਾਂ ਇਸ ਚੀਜ਼ ਦਾ ਬਚਾਅ ਕਰੀਏ।
ਹੂੰ ਬਿਲਕੁਲ ਜੀ। ਤਾਂ ਬਾਈ ਜੀ ਧੰਨਵਾਦ, ਤੁਸੀਂ ਜਾਣਕਾਰੀ ਜਿਹੜੀ ਸਾਂਝੀ ਕੀਤੀ ਆ। ਥੱਲੇ ਹੇਠਾਂ ਹਾਲਾਤ ਆ ਜਿਹੜੇ ਉਹ ਤੁਹਾਨੂੰ ਦਿਖਾ ਰਹੇ ਆ ਜੀ। ਇਹ ਦੇਖ ਸਕਦੇ ਹੋ ਕਿ ਇੱਥੇ ਜਿਹੜਾ ਜੀ ਬਿਲਕੁਲ।
ਆਹ ਕਿੱਡੇ ਕਿੱਡੇ ਪੱਥਰ ਆ ਦੇਖੋ ਤੁਸੀਂ, ਆਹ ਦੇਖੋ, ਆਹ ਹੁਣ ਪੱਥਰ ਕਿਸੇ ਦੇ ਸਿਰ 'ਚ ਲੱਗੇ, ਇਹਨੇ ਬੰਦਾ ਬਚਣਾ ਥੋੜ੍ਹੀ ਆ, ਹੋ ਉਧਾਰ ਦਿਨ ਤੋਂ ਡਿੱਗਦਾ ਆ ਕੇ।
ਹੂੰ ਬਿਲਕੁਲ ਜੀ। ਹੂੰ
ਇੱਥੇ ਲੇਬਰ ਵਿਚਾਰੀ ਬੈਠੀ ਆ, ਕੰਮ ਕਰ ਰਿਹਾ ਗਰੀਬ ਆਦਮੀ।
ਬਿਲਕੁਲ ਜੀ। ਤਾਂ ਅੱਗੇ ਦੀਆਂ ਤਸਵੀਰਾਂ ਵੀ ਦੇਖ ਸਕਦੇ ਹੋ ਕਿ ਇੱਥੇ ਜਿਹੜੇ ਹੇਠਾਂ ਕੰਮ ਚੱਲ ਰਿਹਾ, ਕਿਉਂਕਿ ਰੇਲਵੇ ਲਾਈਨ ਦਾ ਵੀ ਇੱਥੇ ਕੰਮ ਚੱਲ ਰਿਹਾ, ਤਾਂ ਅਕਸਰ ਜਿਹੜੇ ਲੇਬਰ ਦੇ ਵਰਕਰ ਨੇ ਉਹ ਇੱਥੇ ਆ ਕੇ ਬੈਠ ਜਾਂਦੇ ਆ। ਇੱਥੇ ਜਿਹੜਾ ਰੋਟੀ ਪਾਣੀ ਵੀ ਉਹਨਾਂ ਦੇ ਵੱਲੋਂ ਬਣਾਇਆ ਜਾਂਦਾ, ਇੱਕ ਸਾਈਡ ਦੇ ਉੱਪਰ ਸ਼ੈੱਡ ਜਿਹੜਾ ਉਹਨਾਂ ਦੇ ਵੱਲੋਂ ਬਣਾਇਆ ਗਿਆ। ਪਰ ਜੇਕਰ ਜਿੱਦਾਂ ਵੀਰ ਹੁਣਾਂ ਦਿਖਾਇਆ, ਇਹ ਪੱਥਰ ਜਿਹੜੇ ਦੇਖ ਸਕਦੇ ਹੋ, ਤਕਰੀਬਨ ਕਾਫੀ ਭਾਰੇ ਭਾਰੇ ਜਿਹੜੇ ਪੱਥਰ ਹੇਠਾਂ ਡਿੱਗੇ ਹੋਏ ਨੇ। ਤਾਂ ਤੁਸੀਂ ਅੰਦਾਜ਼ਾ ਲਗਾਓ ਕਿ ਇਹ ਬਜਰੀ ਵਗੈਰਾ, ਸੀਮੈਂਟ ਵਗੈਰਾ ਦੇ ਪੱਥਰ ਆ, ਤਾਂ ਹੁਣ ਇਹ ਜਦੋਂ ਕਿਸੇ ਦੇ ਸਿਰ ਦੇ ਵਿੱਚ ਆ ਕੇ ਲੱਗੇਗਾ ਤਾਂ ਉਸਦੀ ਕੀ ਹਾਲਤ ਹੋਏਗੀ, ਅੰਦਾਜ਼ਾ ਲਗਾ ਸਕਦੇ ਹੋ।
ਤੁਸੀਂ ਬਾਈ ਸਾਈਡ ਤੇ ਤੁਹਾਡੇ ਹੁਣ ਲੱਗੇ ਸਿਰ 'ਚ, ਸਾਈਡ ਤੇ ਹੋਰ ਆਪਣੇ ਲੱਗੇ ਆ ਕੇ।
ਜੀ ਜੀ ਬਿਲਕੁਲ ਬਿਲਕੁਲ ਬਿਲਕੁਲ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ ਜੀ, ਹੇਠਾਂ ਹਾਲਾਤ ਜਿਹੜੇ ਨੇ ਦੇਖ ਸਕਦੇ ਹੋ ਕਿ ਕਿਵੇਂ ਧਰਤੀ ਦੇ ਉੱਪਰ ਜਿਹੜਾ ਸੀਮੈਂਟ ਵਗੈਰਾ ਇੱਥੇ ਡਿੱਗਿਆ, ਲੈਂਟਰ ਜਿਹੜਾ ਪਾਇਆ ਸੀ, ਤੇ ਉੱਪਰ ਦੇ ਹਾਲਾਤ ਵੀ ਦੇਖ ਸਕਦੇ ਹੋ ਕਿ ਕਿਵੇਂ ਸਰੀਏ ਜਿਹੜੇ ਉਹ ਦਿਖਦੇ ਪਏ ਆ। ਅੱਧਾ ਪੁਲ ਕਹਿ ਸਕਦੇ ਹਾਂ ਕਿ ਅੱਧਾ ਜਿਹੜਾ ਪੁਲ ਆ ਉਹ ਬਿਲਕੁਲ ਇੱਥੇ ਖਰਾਬ ਹੋ ਚੁੱਕਿਆ ਵਾ। ਤਾਂ ਹੁਣ ਇਹਦੀ ਰਿਪੇਅਰ ਆ ਜਿਹੜੀ ਉਹ ਕਿਸ ਤਰੀਕੇ ਹੋਏਗੀ, ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਜਿਵੇਂ ਉੱਪਰ ਜਿਹੜੀਆਂ ਬੋਰੀਆਂ ਰੱਖ ਕੇ ਇੱਕ ਸਿਰਫ ਬੰਦ ਕੀਤਾ ਗਿਆ ਜਿੱਥੇ ਖੱਡਾ ਪਿਆ, ਪਰ ਜੇਕਰ ਉਸਦੇ ਆਲੇ ਦੁਆਲੇ ਦੀ ਗੱਲ ਕਰੀਏ ਉਹ ਵੀ ਇੱਥੋਂ ਪੂਰੀ ਦੇ ਪੂਰੀ ਜਿਹੜੀ ਸਾਈਡ ਖਰਾਬ ਹੋ ਚੁੱਕੀ ਆ। ਤੇ ਟੋਏ ਦੀ ਜੇਕਰ ਗੱਲ ਕਰੀ ਤਾਂ ਮੈਨੂੰ ਲੱਗਦਾ ਕਿ ਜੇਕਰ ਅੱਜ ਦਾ ਦਿਨ ਵੀ ਇੱਥੋਂ ਦੀ ਟ੍ਰੈਫਿਕ ਇਸੇ ਤਰੀਕੇ ਚੱਲਦਾ ਰਿਹਾ ਤਾਂ ਇਹ ਜਿਹੜਾ ਟੋਆ ਵੀ ਦਿਖ ਰਿਹਾ ਉੱਪਰ, ਇਹ ਹੋਰ ਜ਼ਿਆਦਾ ਵੱਧ ਜਾਏਗਾ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਹੁਣ ਕਿਸ ਤਰੀਕੇ ਦਾ ਇੱਥੇ ਅਧਿਕਾਰੀਆਂ ਦੇ ਵੱਲੋਂ ਕੰਮ ਕੀਤਾ ਜਾ ਰਿਹਾ ਵਾ। ਤਾਂ ਇੱਥੇ ਸਵਾਲ ਵੱਡੇ ਖੜੇ ਹੋ ਰਿਹਾ ਕਿ ਆਖਿਰ ਇਹਨਾਂ ਚੀਜ਼ਾਂ ਦੇ ਵੱਲ ਕੌਣ ਧਿਆਨ ਦੇਗਾ, ਕਦੋਂ ਧਿਆਨ ਦੇਗਾ, ਜਾਂ ਫਿਰ ਇੱਕ ਦੂਜੇ ਦੇ ਉੱਪਰ ਹੀ ਜ਼ਿੰਮੇਵਾਰੀ ਜਿਹੜੀ ਸੁੱਟੀ ਜਾਏਗੀ, ਜਾਂ ਫਿਰ ਇੱਕ ਦੂਜੇ ਦੇ ਉੱਪਰ ਜ਼ਿੰਮੇਵਾਰੀ ਸਿੱਟ ਕੇ ਪੱਲਾ ਹੀ ਝਾੜਿਆ ਜਾਏਗਾ। ਤਾਂ ਇੱਥੇ ਵੱਡੇ ਸਵਾਲ ਨੇ ਕਿ ਆਖਰ ਲੋਕਾਂ ਦੇ ਵੱਲੋਂ ਜੋ ਟੈਕਸ ਦਿੱਤਾ ਜਾਂਦਾ ਉਹਦਾ ਸਹੀ ਤਰੀਕੇ ਨਾਲ ਇਸਤੇਮਾਲ ਜਿਹੜਾ ਉਹ ਕਦੋਂ ਹੋਏਗਾ। ਬਾਕੀ ਤੁਹਾਡੇ ਮਨ ਦੇ ਵਿੱਚ ਕੀ ਸਵਾਲ ਨੇ ਉਹ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ, ਕਿਉਂਕਿ ਇਸ ਤਰੀਕੇ ਦੀਆਂ ਕੰਡੀਸ਼ਨਾਂ ਜਦੋਂ ਵੀ ਸਾਹਮਣੇ ਆਉਂਦੀਆਂ ਨੇ ਤਾਂ ਲੋਕਾਂ ਨੂੰ ਹੀ ਉਸ ਦਾ ਖਮਿਆਜਾ ਜਿਹੜਾ ਭੁਗਤਣਾ ਪੈਂਦਾ। ਤਾਂ ਇੱਥੇ ਕਿਸੇ ਨੂੰ ਖਮਿਆਜਾ ਨਾ ਭੁਗਤਣਾ ਪਏ, ਜਿੱਦਾਂ ਵੀਰ ਹੁਣਾਂ ਨੇ ਕਿਹਾ ਕਿ ਕੋਈ ਵੱਡਾ ਹਾਦਸਾ ਨਾ ਵਾਪਰਦੇ ਉਸ ਤੋਂ ਪਹਿਲਾਂ ਹੀ ਇਸ ਦਾ ਧਿਆਨ ਜਿਹੜਾ ਕਰਨਾ ਚਾਹੀਦਾ, ਇਸ ਪੁਲ ਦਾ ਨਿਰੀਖਣ ਹੋਣਾ ਚਾਹੀਦਾ ਤੇ ਜਿੱਥੇ ਜਿੱਥੇ ਵੀ ਕੋਈ ਕਮੀ ਲੱਗਦੀ ਆ ਜਾਂ ਜਿੱਥੇ ਜਿੱਥੇ ਇਸ ਤਰੀਕੇ ਦਾ ਕੋਈ ਹੋਲ ਬਣ ਚੁੱਕਿਆ ਉਸ ਨੂੰ ਜ਼ਰੂਰ ਜਿਹੜਾ ਸਹੀ ਢੰਗ ਦੇ ਨਾਲ ਉਸ ਦੀ ਰਿਪੇਅਰ ਜਿਹੜੀ ਉਹ ਕਰਵਾਈ ਜਾਣੀ ਚਾਹੀਦੀ ਹੈ। ਤਾਂ ਇਹ ਤਸਵੀਰਾਂ ਨੇ Ludhiana ਦੇ ਦੱਖਣੀ ਬਾਈਪਾਸ ਦੀਆਂ, ਜਵੱਦੀ ਪੁਲ ਦੀਆਂ, ਜਿੱਥੇ ਇੱਕ ਟੋਆ ਜਿਹੜਾ ਪੁਲ ਦੇ ਵਿੱਚ ਪੈ ਚੁੱਕਿਆ ਵਾ। ਤੇ ਜੇਕਰ ਤੁਸੀਂ ਇਸ ਰਸਤੇ ਤੋਂ ਲੰਘਦੇ ਹੋ ਤਾਂ ਤੁਸੀਂ ਵੀ ਕੋਈ ਹੋਰ ਵਿਕਲਪ ਜਿਹੜਾ ਜ਼ਰੂਰ ਚੁਣੋ। ਜੇਕਰ ਕੋਈ ਹੈਵੀ ਵਹੀਕਲ ਹੈ ਤੁਹਾਡੇ ਕੋਲ ਤਾਂ ਫਿਰ ਤੁਸੀਂ ਜੋ ਪੁਲਿਸ ਦੇ ਵੱਲੋਂ ਰੂਟ ਬਣਾਏ ਗਏ ਨੇ ਉਹਨਾਂ ਦੀ ਵਰਤੋਂ ਕਰੋ ਤਾਂ ਕਿ ਤੁਹਾਨੂੰ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਇਸ ਰਸਤੇ ਦੇ ਉੱਪਰੋਂ ਦੀ ਹੁਣ ਹੈਵੀ ਵਹੀਕਲ ਨੇ ਜਿਹੜੇ ਉਹਨਾਂ ਨੂੰ ਆਉਣਾ ਜਾਣਾ ਬੰਦ ਕਰ ਦਿੱਤਾ ਗਿਆ ਹੈ। ਸਹਿਯੋਗੀ ਸਾਥੀ ਹੈਪੀ ਗਰੇਵਾਲ ਦੇ ਨਾਲ ਸੁਖਦਲੇ, Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਸੁਖਦਲੇ। ਜੇਕਰ ਤੁਹਾਡੇ ਕੋਲੇ ਕੋਈ ਗੱਡੀ ਜਾਂ ਫਿਰ ਹੋਰ ਵਾਹਨ ਹੈ ਤਾਂ ਤੁਸੀਂ ਉਸ ਦਾ ਟੈਕਸ ਵੀ ਭਰਿਆ ਹੋਵੇਗਾ, ਬਦਲੇ ਦੇ ਵਿੱਚ ਤੁਸੀਂ ਸਹੂਲਤਾਂ ਚਾਹੁੰਦੇ ਹੋ ਕਿ ਜਦੋਂ ਤੁਸੀਂ ਆਪਣਾ ਵਹੀਕਲ ਸੜਕ ਦੇ ਉੱਪਰ ਲੈ ਕੇ ਜਾਵੋ ਤਾਂ ਉਸ ਸਮੇਂ ਵਧੀਆ ਸੜਕ ਤੁਹਾਨੂੰ ਮਿਲੇ। ਪਰ ਸੋਚੋ ਜੇਕਰ 2 ਜਾਂ 3 ਮਹੀਨੇ ਪਹਿਲਾਂ ਬਣੀ ਸੜਕ ਦੇ ਉੱਪਰ ਟੋਏ ਪੈ ਜਾਣ ਤੇ ਉਹ ਵੀ ਕਿਸੇ ਪੁਲ ਦੇ ਉੱਪਰ ਜਿੱਥੋਂ ਦੀ ਹੈਵੀ ਵਹੀਕਲ ਲੰਘਦੇ ਹੋਣ ਤੇ ਟ੍ਰੈਫਿਕ ਇੰਨਾ ਜ਼ਿਆਦਾ ਹੋਵੇ ਕਿ ਉੱਥੋਂ ਲੰਘਣ ਦੇ ਲਈ ਜਾਮ ਦੇ ਵਿੱਚ ਵੀ ਫਸਣਾ ਪੈਂਦਾ ਹੋਵੇ, ਤਾਂ ਸੋਚੋ ਫਿਰ ਤੁਹਾਡੇ ਟੈਕਸ ਦਾ ਪੈਸਾ ਕਿੱਥੇ ਜਾਂਦਾ ਹੋਵੇਗਾ। ਤਾਂ ਇੱਕ ਤਸਵੀਰ ਦਿਖਾਉਣ ਲੱਗੇ ਆ ਲੁਧਿਆਣੇ ਦੇ ਪੁਲ ਦੀ ਤਸਵੀਰਾਂ, ਦੱਖਣੀ ਬਾਈਪਾਸ ਦੇ ਉੱਪਰ ਇਹ ਜੋ ਪੁਲ ਬਣਿਆ ਹੋਇਆ ਉਸ ਪੁਲ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਜੇਕਰ ਇਸ ਪੁਲ ਦੀ ਗੱਲ ਕਰੀਏ ਤਾਂ ਇਸ ਦੀ ਮੁਰੰਮਤ ਹੋਈ ਨੂੰ ਅਜੇ ਸਿਰਫ 3 ਮਹੀਨੇ ਦੇ ਕਰੀਬ ਦਾ ਸਮਾਂ ਹੋਇਆ, ਪਰ ਉਸ ਦੇ ਬਾਵਜੂਦ ਇਹ ਹਾਲਾਤ ਦੇਖ ਸਕਦੇ ਹੋ। ਕੈਮਰੇ ਦੇ ਰਾਹੀਂ ਅਸੀਂ ਦਿਖਾਉਣ ਦੀ ਕੋਸ਼ਿਸ਼ ਵੀ ਕਰ ਰਹੇ ਹਾਂ ਕਿ ਇੱਕ ਟੋਆ ਜਿਹੜਾ ਇਸ ਪੁਲ ਦੇ ਵਿੱਚ ਪੈ ਚੁੱਕਿਆ ਵਾ। ਤਾਂ ਦੱਸ ਦਈਏ ਕਿ Ludhiana ਦੱਖਣੀ ਬਾਈਪਾਸ ਦੀ ਇਹ ਤਸਵੀਰ ਹੈ। ਜਦੋਂ ਤੁਸੀਂ ਦੁਰਾਹੇ ਵਾਲੀ ਸਾਈਡ ਤੋਂ Ludhiana ਵੇਰਕਾ ਪਲਾਂਟ ਵਾਲੀ ਸਾਈਡ ਨੂੰ ਆਉਂਦੇ ਹੋ ਜਾਂ ਫਿਰੋਜ਼ਪੁਰ ਰੋਡ ਦੇ ਉੱਪਰ ਆਉਂਦੇ ਹੋ ਤਾਂ ਤੁਸੀਂ ਇਸੇ ਬਾਈਪਾਸ ਨੂੰ ਯੂਜ਼ ਕਰਦੇ ਹੋ। ਤੇ ਇਸ ਬਾਈਪਾਸ ਦੀ ਜੇਕਰ ਗੱਲ ਕਰੀਏ ਤਾਂ ਜੋ ਰੇਲਵੇ ਲਾਈਨਾਂ ਦੇ ਉੱਪਰ ਪੁਲ ਬਣਿਆ ਵੇਰਕਾ ਪਲਾਂਟ ਦੇ ਬਿਲਕੁਲ ਨਜ਼ਦੀਕ, ਤਾਂ ਉਸ ਪੁਲ ਦੀਆਂ